ਨੀ ਸ਼ੇਰ ਜਾ ਭੰਡਾਰੀ ਨੀ ਕਬੀਰ ਜਾ ਤੇ ਭਗਤ ਸਿਉਂ ਦਲੇਰ ਜਾ ਦਲੇਰ ਪੈਦਾ ਹੋਣਾ ਨੀ। ਜੰਗ ਕੁਰੂਕਸ਼ੇਤਰ ਜੈਸਾ ਨਾਗ ਨੀ ਜਮੇਤਰ ਜੈਸਾ ਰੇਸ਼ਮ ਚੀਨੋਂ ਬਿਹਤਰ ਜੈਸਾ ਬਰਮਾ ਜਾ ਸਲਕਾਉਣਾ ਨੀ। ਦੇਣ ਚੰਗਾ ਈਦ ਜੈਸਾ ਫੱਕਰ ਫਰੀਦ ਜੈਸਾ ਗੰਗੂ ਤੇ ਵਜੀਦ ਜੈਸਾ ਮਾੜਾ ਬੀਜ ਬੋਣਾ ਨੀ। ਔਜ ਜੈਸਾ ਕਾਠ ਰਾਜਾ ਨਿੱਘਾ ਨਾ ਬਰਾਠ ਜੈਸਾ ਮਾਲ ਦੁੱਲੇ ਰਾਠ ਜੈਸਾ ਕਿਸੇ ਨੇ ਲਕੋਣਾ ਨੀ। ਸੂਰਮਾ ਨੀ ਸ਼ੇਰ ਜਾ ਭੰਡਾਰੀ ਨੀ ਕਬੀਰ ਜਾ ਤੇ ਭਗਤ ਸਿਉਂ ਦਲੇਰ ਜਾ ਦਲੇਰ ਪੈਦਾ ਹੋਣਾ ਨੀ। ਪਿਆਰ ਭਾਈ ਭੈਣ ਜੈਸਾ ਵੈਦ ਨੀ ਸਖੈਣ ਜਾ ਸੰਦੇਸ਼ਣਾ ਦੀ ਨੈਣ ਜੈਸਾ ਕਿਸੇ ਸੀਸ ਧੋਣਾ ਨੀ। ਤਿੱਖਾ ਬੋਲ ਬਿੰਡੇ ਜੈਸਾ ਸਵਾਦ ਨੀ ਚਟਿੰਡੇ ਜੈਸਾ ਟੇਸ਼ਣਾ ਬਠਿੰਡੇ ਜੈਸਾ ਮਿਲਦਾ ਖਲੋਣਾ ਨੀ। ਕਿਲਾ ਨੀ ਚਤੌੜ ਜੈਸਾ ਕੌਲ ਨੀ ਪਦੌੜ ਜੈਸਾ ਡਾਕੂ ਜਿਉਣੇ ਮੋੜ ਜੈਸਾ ਕਿਸੇ ਦੇਸ਼ ਹੋਣਾ ਨੀ। ਸੂਰਮਾ ਨੀ ਸ਼ੇਰ ਜਾ ਭੰਡਾਰੀ ਨੀ ਕਬੀਰ ਜਾ ਤੇ ਭਗਤ ਸਿਉਂ ਦਲੇਰ ਜਾ ਦਲੇਰ ਪੈਦਾ ਹੋਣਾ ਨੀ। ਕੋਇਲ ਜੈਸਾ ਬੋਲ ਤੇ ਹੰਸ ਜੈਸੀ ਤੋਰ ਹੈ ਨੀ ਜ਼ਹਿਰ ਜੈਸਾ ਕੌੜਾ ਤੇ ਸ਼ਹਿਦ ਜੈਸਾ ਮਿੱਠਾ ਨਾ। ਜਰਮਨੀ ਦੀ ਤੋਪ ਤੇ ਸਫਾਈ ਨਾ ਫਰਾਂਸ ਜਿੰਨੀ ਰੂਮ ਦੇ ਜਵਾਨ ਜਾ ਜਵਾਨ ਕੋਈ ਡਿੱਠਾ ਨਾ। ਜਰਮਨੀ ਦੀ ਤੋਪ ਤੇ ਸਫਾਈ ਨਾ ਫਰਾਂਸ ਜੈਸੀ ਰੂਮ ਦੇ ਜਵਾਨ ਜਾ ਜਵਾਨ ਕੋਈ ਡਿੱਠਾ ਨਾ। ਖਲੀ ਜੈਸਾ ਬੈਲ ਤੇ ਅਰਾਕੀ ਨਾ ਅਰਾਨ ਜੈਸਾ ਬਾਂਗਰ ਦੀ ਮੱਝ ਜਾ ਕਿਸੇ ਵੀ ਮੈਂ ਦਾ ਪਿੱਠਾ ਨਾ। ਰੱਜ ਵਾਲੀ ਜੈਸਾ ਨਾ ਅਕਲਹੀਨ ਸ਼ਹਿਰ ਕੋਈ ਵਾਰੇ ਸ਼ਾਹ ਦੀ ਹੀਰ ਦੇ ਸਮਾਨ ਕੋਈ ਚਿੱਠਾ ਨਾ। ਖੁਸ਼ੀ ਨਾ ਬਰਾਤ ਜਿੰਨੀ ਬਰਕਤ ਜਮਾਤ ਜਿੰਨੀ ਤੰਗੀ ਹਵਾਲਾਤ ਜਿੰਨੀ ਡਰ ਹੈ ਨਾ ਡੈਣ ਜਾ। ਫੌਜ ਜੈਸਾ ਠਾਠ ਰਾਜਾ ਡਿੱਠਾ ਨਾ ਬਰਾਠ ਜੈਸਾ ਦੁੱਲੇ ਜੈਸਾ ਰਾਠ ਹੋਰ ਵੈਦ ਨਾ ਹਸੈਨ ਜਾ। ਚੰਗਾ ਦੇਨ ਈਦ ਜੈਸਾ ਫੱਕਰ ਫਰੀਦ ਜੈਸਾ ਪਾਪੀ ਨਾ ਵਜੀਦ ਜੈਸਾ ਸਾਬਰ ਹਸੈਨ ਜਾ। ਪੈਰਸ ਜਾਂ ਸ਼ਹਿਰ ਲਹਿਰ ਆਪਣੇ ਵਤਨ ਜੈਸੀ ਸੌਕਣ ਜਵੈਰ ਤੇ ਅੜੀਕਣਾ ਨਾ ਪੈਣ ਜਾ। ਮਿੱਠੀ ਸ਼ੈ ਗਰਜ ਜੈਸੀ ਬੁਰੀ ਸ਼ੈ ਕਰਜ ਜੈਸੀ ਝੱਲਣਾ ਹਰਜ ਤੇ ਮਰਜ ਦੇ ਕਤਾਪ ਜਾ। ਘੋੜਾ ਨਾ ਫਰਾਕ ਜੈਸਾ ਸਾਦਮਾ ਤਲਾਕ ਜੈਸਾ ਦੁੱਖ ਨਾ ਫਰਾਕ ਜੈਸਾ ਸੁੱਖ ਨਾ ਮਲਾਪ ਜਾ। ਭਾਰਾ ਕੱਦ ਫੀਲ ਜੈਸਾ ਸਖੀ ਨਾ ਖਲੀਲ ਜੈਸਾ ਨਾ ਗਲੀ ਜਪੀਲ ਜੈਸਾ ਮਾੜਾ ਕੰਮ ਪਾਪ ਜਾ। ਪਹਿਲਵਾਨ ਗਾਮੇ ਜੈਸਾ ਪਾਰ ਦਾ ਪਜਾਮੇ ਜੈਸਾ ਬਾਬੂ ਸਾਖ ਮਾਮੇ ਜੈਸਾ ਪਿਆਰ ਮਾਈ ਬਾਪ ਜਾ। ਬਹਿ ਜੋ ਸ਼ੋਰ ਪਾਉਣਾ ਮਾੜਾ ਲੈ ਜਲਾ ਬਣਾਉਣਾ ਮਾੜਾ ਮਿੱਠੜੀ ਜ਼ਬਾਨ ਰਾਗ ਵਧੀਆ ਅਲਾਪ ਦੀ।
ਸੋਗ ਵਿੱਚ ਗਾਉਣਾ ਮਾੜਾ, ਵੈਰ ਨੂੰ ਵਧਾਉਣਾ ਮਾੜਾ, ਰੱਖਣਾ ਲਿਹਾਜ਼ ਗੱਲ ਕਰਨੀ ਮਲਾਪ ਦੀ। ਮਾੜਿਆਂ ਨੂੰ ਢਾਉਣਾ ਮਾੜਾ, ਦੁਖੀ ਨੂੰ ਦਿਖਾਉਣਾ ਮਾੜਾ, ਦੂਏ ਦੀ ਸ਼ਰਮ ਨੂੰ ਸ਼ਰਮ ਜਾਣ ਆਪ ਦੀ। ਬਾਬੂ ਜੀ ਪੰਜਾਬੀ ਫੇਰ ਸਿੱਖ ਦਾ ਜ਼ਮਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਬੈਂਗਲੋ ਬੰਗਾਲੀ ਬੋਲੇ, ਪਾਸ਼ ਤੋਂ ਪਠਾਨ ਬੋਲੇ, ਆਪ ਦੀ ਜ਼ਬਾਨ ਮੇ ਕਿਤਾਬ ਲੋਕੀ ਛਾਪਦੀ। ਹਿੰਦੀ ਅਰਬੀ ਤੇ ਤੀਜੀ ਫਾਰਸੀ ਰਲਾ ਕੇ ਨਾਲ ਇਸ ਵਾਜਾ ਉਰਦੂ ਜ਼ਬਾਨ ਬਾਣੀ ਜਾਪਦੀ। ਕਚਲੀ ਜੀ ਬੋਲੀ ਛੱਡ ਚਲੇ ਗਏ ਵਲਾਇਤ ਗੋਰੇ, ਚੜੀ ਵੀ ਜ਼ਹਿਰ ਤੈਨੂੰ ਅੰਗਰੇਜ਼ੀ ਸਾਪਦੀ। ਬਾਬੂ ਜੀ ਪੰਜਾਬੀ ਫੇਰ ਸਿੱਖ ਦਾ ਜ਼ਮਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਕੋਟ ਸੀ ਬਣਾਉਣਾ ਮੇਚਾ ਲੈਂਦਾ ਫੇਰ ਨਿੱਕਰਾਂ ਦਾ, ਸਿਉਣੀ ਸਲਵਾਰ ਤੇ ਕਮੀਜ਼ ਮੀਜ ਫੇਰ ਨਾਪਦੀ। ਹੋਇਆ ਅਧਰੰਗ ਵੈਦ ਖੰਘ ਦੀ ਦਵਾਈ ਕਰੇ, ਪੇਟ ਦੇ ਦਰਦ ਨੂੰ ਕਰੂ ਕੀ ਗੋਲੀ ਤਾਪ ਦੀ। ਮਾਦਰੀ ਜ਼ਬਾਨ ਛੱਡ ਗੈਰਾਂ ਦੇ ਮਗਰ ਲੱਗਾ, ਐਦੋਂ ਵੱਧ ਬੇਵਕੂਫਾ ਕਿਹੜੀ ਗੱਲ ਪਾਪ ਦੀ। ਬਾਬੂ ਜੀ ਪੰਜਾਬੀ ਫੇਰ ਸਿੱਖ ਦਾ ਜ਼ਮਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਢੋਲ ਗੱਜ ਪਾਵੇ ਮਿੱਠੀ ਤੁਰੀ ਦੀ ਆਵਾਜ਼ ਹੁੰਦੀ, ਰੇਲ ਚੀਕਾਂ ਮਾਰਦੀ ਡਰਾਉਣੀ ਆਵਾਜ਼ ਭਾਫ ਦੀ। ਖੇਣ ਕੇ ਵਸ਼ੇਰਾ ਸ਼ੇਰ ਬੱਬਰ ਚੰਗਿਆੜੇ ਹੋਰੂ, ਮੇਮਣੀ ਦੇ ਨਾਲ ਆਵਾਜ਼ ਰਲੇ ਨਾ ਗੜਾਪਦੀ। ਕੋਇਲ ਕੂ ਕੂ ਕਰੇ ਸਾਦਾ ਆਪਣੀ ਜ਼ਬਾਨ ਵਿੱਚ ਬੋਲ ਭੰਡਾਰੀ ਨੀ ਕਬੀਰ ਤੇ ਭਗਤ ਸਿਉਂ ਦਲੇਰ ਬਾਬੂ ਜੀ ਪੰਜਾਬੀ ਫੇਰ ਸਿੱਖ ਜੰਗ ਕੁਰੂਕਸ਼ੇਤਰ ਜੈਸਾ ਨਾਗਨੀ ਜਮੇਤਰ ਜੈਸਾ ਰੇਸ਼ਮ ਜੀ ਨੂੰ ਬੇਤਰ ਜੈਸਾ ਬਰਮਾ ਜਾਂ ਸਲਤਾਉਣਾ ਨੀ।
ਨੀ ਸ਼ੇਰ ਜਾਂ ਭੰਡਾਰੀ ਆਪ ਦੀ ਜ਼ਬਾਨ ਭਗਤ ਸਿਉਂ ਦਲੇਰ ਦਲੇਰ ਪੈਦਾ ਹੋਣਾ ਨੀ। ਦਾ ਜ਼ਮਾਨਾ ਹੋਰ ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ।
ਦੇਣ ਚੰਗਾ।